ਆ ਕੀ ਕਰੀ ਜਾਂਦਾ ਭਰਾ ਯਾਰ?
ਓਏ, ਆਹੀ ਕੂਲਰ ਆ ਜਿਹੜਾ ਕਹਿੰਦੇ ਟੁੱਟਦਾ ਨਹੀਂਗਾ।
ਐ ਤਾਂ ਇਹ ਕਿੱਥੇ ਮਰਜ਼ੀ ਸਿੱਟ ਦੇ, ਐਵੇਂ ਨਹੀਂ ਟੁੱਟਦਾ ਇਹ ਕੂਲਰ।
ਪੱਕੀ ਗੱਲ ਆ ਇਹ?
ਲੈ, ਪੱਕੀ ਗੱਲ ਆ।
ਟੁੱਟ ਗਿਆ ਉਹ, ਇਹਨੂੰ ਚੱਕ ਕੇ ਦੇਖ ਇਹਨੂੰ।
ਲੈ, ਚੱਕ ਕੇ ਦੇਖ ਲੈ।
ਗਿਆ ਉਹ ਟੁੱਟੇ ਟੁੱਟੇ ਹੋ ਗਏ ਉਹਨੇ।
ਐਡੀ ਕੀ ਗੱਲ ਐ?
ਦੇਖ ਲਾ ਲੈ ਬਾਈ, ਤੁਸੀਂ ਕਹਿੰਦੇ ਜੇ ਇਹਨੂੰ ਜੇ ਮਰਜ਼ੀ ਹਥੌੜੀਆਂ ਮਾਰੋ ਤੇ ਜੇ ਮਰਜ਼ੀ ਕਰੋ।
ਲੈ ਚੈੱਕ ਕਰਾ।
ਯਾਰ, ਵਾਕਈ ਨਹੀਂ ਟੁੱਟਿਆ ਬਾਈ ਯਾਰ ਇਹ ਤਾਂ, ਹੈ?
ਲੈ ਦੇਖ ਕਿੱਥੋਂ ਟੁੱਟਿਆ। ਲੈ ਦੇਖ ਕਿੱਥੋਂ ਟੁੱਟਿਆ।
ਬਾਈ ਯਾਰ ਕਮਾਲ, ਇੰਨੇ ਜ਼ੋਰ ਦੀ ਸਿੱਟਿਆ, ਕੂਲਰ ਟੁੱਟਿਆ ਹੀ ਨਹੀਂ ਹੈ ਯਾਰ।
ਵੀਰੇ, ਜਾਪਾਨ ਦਾ ਕੂਲਰ ਹੈ ਸਪੈਸ਼ਲ, ਐਵੇਂ ਟੁੱਟਣ ਲੱਗ ਗਿਆ ਤਾਂ ਬਸ ਫਿਰ ਹੋ ਗਏ ਕੰਮ।
ਇਹਦੇ ਮੁੱਕੇ ਮਾਰੀ ਜਾ, ਕੁਛ ਨਹੀਂ ਹੁੰਦਾ ਇਹਨੂੰ?
ਇਹ ਤਾਂ ਭਾਵੇਂ ਉੱਤੇ ਚੜ ਜਾ।
ਅੱਛਾ, ਤਾਂ ਵੀ ਨਹੀਂ ਕੁਛ ਹੁੰਦਾ?
ਐਵੇਂ ਨਹੀਂ ਟੁੱਟਦਾ ਇਹ।
ਪੱਕੀ ਗੱਲ ਆ ਬਾਈ?
ਨਾ ਨਾ ਨਾ, ਐਵੇਂ ਕਿੱਥੋਂ ਟੁੱਟ ਜੂਗਾ? 150 ਲੀਟਰ ਦਾ ਕੂਲਰ ਹੈ ਵੀਰੇ।
ਇਹ ਵਾਲਾ?
ਹਾਂ, 150 ਲੀਟਰ ਦਾ ਕੂਲਰ ਹੈ।
ਇਹਦਾ ਲੋਹੇ ਦੀ ਜਾਲੀ ਲੱਗੀ ਹੈ ਮੂਹਰੇ, ਹਨਾ?
ਹਾਂ।
ਤੇ ਬਾਈ ਇਹ ਆਪਣਾ ਧੁੱਪੇ ਧੱਪੇ ਪਿਆ ਰਵੇ, ਇਹਨੂੰ ਹੁੰਦਾ ਕੁਛ ਨਹੀਂਗਾ?
ਇਹਨੂੰ ਕੁਛ ਨਹੀਂ ਹੁੰਦਾ ਵੀਰੇ, ਕਿੱਥੇ ਮਰਜ਼ੀ ਰੱਖ ਦੇ। ਇਹਦਾ ਨਾ ਖਹਿੜਾ ਛੁੱਟੇ, ਜਿੱਥੇ ਜਿੱਥੇ ਚਲਾ ਗਿਆ ਵੀਰੇ, ਅਗਲੇ ਕੂਲਰ ਨਹੀਂ ਬਾਹਰ ਕੱਢ ਸਕਦੇ, ਸਾਰੀ ਉਮਰ ਦੀ ਚੀਜ਼ ਬਣ ਜੂਗੀ।
ਅੱਛਾ ਜੀ।
ਹਾਂ।
ਮਤਲਬ ਮੋਟਰ ਵੀ ਖਾਸੀ ਵੱਡੀ ਲੱਗੀ ਹੈ।
ਵੀਰੇ, ਜਿੱਥੋਂ ਤੂੰ ਸੁੱਟਿਆ ਸੀ, ਮੇਰੀ ਗੱਲ ਲੈ ਮਗਰੋਂ ਦਿਖਾ ਤੂੰ।
ਮਗਰ ਦਿਖਾ ਬਾਈ ਇਹਦਾ। ਵੀ ਕਿੱਥੋਂ ਟੁੱਟਿਆ ਇਹ?
ਮਗਰੋਂ ਐ ਬਿਨਾਂ ਪੁੱਛੇ ਚਲਾ ਕੇ ਮਾਰਿਆ ਨਾ, ਦਿਖਾ ਕਿੱਥੋਂ ਟੁੱਟਿਆ।
ਆ ਕਿੱਥੋਂ ਟੁੱਟਿਆ ਬਾਈ? ਜਮਾਂ ਹੀ ਨਹੀਂ ਟੁੱਟਿਆ ਯਾਰ ਕੂਲਰ, ਹਨਾ?
ਲੈ ਦੇਖ ਬਾਈ ਕਿੱਥੋਂ ਟੁੱਟਿਆ।
ਅੱਛਾ ਬਾਈ, ਗਾਰੰਟੀ ਗਰੰਟੀ ਵੀ ਹੁੰਦੀ ਇਹਨਾਂ ਦੀ ਕੋਈ?
ਗਾਰੰਟੀ ਵੀਰੇ, 5 ਸਾਲ ਇਹਦੀ ਬੋਡੀ ਦੀ ਗਾਰੰਟੀ ਹੈ, 2 ਸਾਲ ਇਹਦੀ ਸਾਰੇ ਕੂਲਰ ਦੀ ਗਾਰੰਟੀ ਹੈ।
2 ਸਾਲਾਂ ਦੀ ਸਾਰੇ ਕੂਲਰ ਦੀ ਗਾਰੰਟੀ।
ਹਾਂ।
ਤੇ ਇਹ ਤੋਂ ਇਲਾਵਾ ਮੈਨੂੰ ਲੱਗਦਾ ਲੋਹੇ ਦੇ ਪਏ ਹਨਾ ਕੂਲਰ?
ਲੋਹੇ ਦੇ ਲੈ, ਲੋਹੇ ਦੇ ਆਪਣੇ ਕੋਲ ਜਿੰਨੇ ਹੈਗੇ ਕਿਸੇ ਕੋਲ ਨਹੀਂ ਹੋਣੇ ਪੂਰੇ ਬਾਜ਼ਾਰ 'ਚ।
ਤੇ ਆਹ ਦੇਖੋ ਜੀ, ਲੋਹੇ ਦੇ ਕੂਲਰ ਆ ਤੇ ਹਨੀ ਪੈਡ ਇਹਨਾਂ ਦੇ ਵਿੱਚ ਲੱਗਿਆ ਵਾ, ਹਨਾ? ਤੇ ਕਿੰਨਾ ਪਾਣੀ ਪੈਂਦਾ ਬਾਈ?
ਇਹ 'ਚ ਬਾਈ 70 ਲੀਟਰ ਪਾਣੀ ਪਾ ਲਾ ਇਹਦੇ 'ਚ।
70 ਲੀਟਰ ਪਾਣੀ ਪੈਂਦਾ।
ਹਾਂ, ਦੋ ਦਿਨ ਬਦਲਣ ਦੀ ਲੋੜ ਨਹੀਂ ਪਾਣੀ
ਆਹ ਕਾਹਦੇ ਵਾਸਤੇ ਬਈ ਆਹ ਸੁਰਾਖ ਜਿਹੇ ਜਿਹੜੇ?
ਇਹਦੇ ਵਿੱਚ ਕੀ ਹੁੰਦਾ ਬਈ ਜੀ, ਪਾਣੀ ਤੁਸੀਂ ਪਾਓ ਇੱਕ ਵਾਰੀ, ਪਹਿਲਾਂ ਕੀ ਹੁੰਦਾ ਸੀ, ਮੱਗਾਂ ਨਾਲ ਕੱਢਣਾ ਪੈਂਦਾ ਸੀਗਾ, ਹੁਣ ਇਹਦੇ 'ਚ ਪਾਣੀ ਪਾਓ ਤੇ ਉਹਦੇ ਵਿੱਚੋਂ ਹੀ ਨਿਕਲ ਜੂਗਾ ਪਾਣੀ।
ਅੱਛਾ, ਹੁਣ ਡੱਬਿਆਂ ਡੁੱਬਿਆਂ ਨਾਲ ਕੱਢਣ ਦੀ ਲੋੜ ਨਹੀਂ ਜਾਂ ਕੱਪੜਾ ਲੈ ਕੇ ਪਾਓ, ਨਿਚੋੜੋ, ਉਹ ਕੰਮ ਨਿਬੜ ਗਿਆ।
ਉਹ ਚੱਕਰ ਖਤਮ ਕਰਤਾ ਜੀ।
ਤੇ ਆਹ ਇਹਦੇ 'ਚ ਵੀ ਲੱਗਿਆ ਬਾਈ ਆਹ?
ਇਹਦੇ 'ਚ ਵਾਟਰ ਦਾ ਲੈਵਲ ਲੱਗਿਆ ਹੋਇਆ, ਪਾਣੀ ਦਾ ਲੈਵਲ ਦੱਸੂਗਾ ਤੁਹਾਨੂੰ ਕਿੰਨਾ ਪਾਣੀ ਦਾ ਲੈਵਲ ਹੈ ਇਹਦੇ 'ਚ।
ਜਾਲੀਆਂ ਖੋਲ੍ਹ ਕੇ ਦੇਖਣ ਦੀ ਲੋੜ ਨਹੀਂ ਹੁਣ?
ਮੈਂ ਕਹਿੰਦਾ ਕੁਝ ਦੇਖਣ ਦੀ ਲੋੜ ਨਹੀਂ ਜੀ।
ਆਹ ਦੇਖੋ ਬਈ, ਇੱਥੋਂ ਹੀ ਪਤਾ ਲੱਗ ਗਿਆ ਨਾ ਤੁਹਾਨੂੰ ਕਿੰਨਾ ਇਹਦੇ ਵਿੱਚ ਪਾਣੀ ਹੈ, ਕਿੰਨਾ ਰਹਿ ਗਿਆ, ਇੱਥੋਂ ਹੀ ਪਤਾ ਲੱਗ ਗਿਆ ਨਾ। ਤੇ ਲੋਹੇ ਦੇ ਕੂਲਰ ਹੀ ਪਲਾਸਟਿਕ ਦੇ ਵਿੱਚ।
ਨਾਲੇ ਪੂਰਾ ਹੈਵੀ ਹੈ। ਲੋਕੀ 24 ਗੇਜ ਚ ਬਣਾਉਂਦੇ ਆ, ਆਪਣਾ 22 ਗੇਜ ਚ ਆ, 20 ਗੇਜ ਚ। ਵਧੀਆ ਹੈ, ਚਾਦਰ ਲੱਗੀ, ਜਿਸਤੀ ਚਾਦਰ, ਵਧੀਆ ਹੈਵੀ ਡਿਊਟੀ ਮਾਡਲ
ਤੇ ਰੇਟ ਰੂਟ ਕੀ ਆ ਬਾਈ ਇਹਨਾਂ ਦੇ? ਇਹਦਾ ਰੇਟ ਕੀ ਆ? ਪਹਿਲਾਂ ਤਾਂ ਇਹਦਾ ਰੇਟ ਦੱਸ ਮੈਨੂੰ, ਇਹਦਾ ਰੇਟ ਕੀ ਆ?
ਇਹ ਰੇਟ ਬਈ ਜੇ ਤਾਂ ਬਾਜ਼ਾਰ 'ਚ ਵਗ ਜਾਏਗਾ, 14.5, ਕੋਈ 12.5 ਮੰਗਦਾਗਾ, ਕੋਈ 15.5 ਵੀ ਮੰਗੀ ਜਾਂਦਾ, ਅਲੱਗ-ਅਲੱਗ ਰੇਟ ਹਰੇਕ ਦਾ।
ਹਾਂ।
ਆਪਣੇ ਕੋਲ ਆਓ ਵੀਰੇ, 8800 ਰੁਪਏ ਦਾ ਕੂਲਰ ਲੈ ਜਾਓ ਤੇ ਨਾਲ ਤੁਹਾਨੂੰ ਗਿਫਟ ਦਵਾਂਗੇ।
14-15 ਹਜ਼ਾਰ ਵਾਲਾ ਕੂਲਰ 8800 ਦੇ ਵਿੱਚ?
8800 ਰੁਪਏ ਦਾ, 8800 ਦਾ ਕਰਤਾ।
ਪੱਕੀ ਗੱਲ ਆ?
ਪੱਕੀ ਗੱਲ।
ਭੁਲੇਖੇ ਨਾਲ ਤਾਂ ਨਹੀਂ ਕਹੀ ਜਾਂਦਾ ਬਾਈ?
ਉਹ ਪੱਕੀ ਗੱਲ ਆ ਜੀ ਮਹਾਰਾਜ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ।
ਹੈਂ? ਪੱਕੀ ਗੱਲ ਆ। ਅੱਛਾ, ਆ ਵੀ ਬਾਈ ਉਹਦੇ ਨਾਲ ਦਾ ਹੀ ਆ?
ਹਾਂ, ਉਹਦੇ ਨਾਲ ਦਾ ਹੀ ਆ ਬਾਈ ਜੀ, ਉਹਦੇ ਨਾਲ ਦਾ।
ਉਹਦੇ ਨਾਲ ਦਾ ਹੀ ਕੂਲਰ ਹੈਗਾ ਤੇ ਸੇਮ ਹੀ ਰੇਟ ਹੈ ਇਹਦਾ ਵੀ?
ਸੇਮ ਰੇਟ ਹੈ, ਜਮਾ ਸੇਮ ਰੇਟ।
8800 ਦਾ ਕੂਲਰ ਤੁਹਾਨੂੰ ਮਿਲਣਾ ਬਾਈ ਜੀ, ਤੇ ਨਾਲ ਆਹ ਕੈਂਪਰ ਹਨਾ?
ਨਾਲ ਆ ਗਿਫਟ ਫ੍ਰੀ ਆ ਵੀ, ਘਰੇ ਲਾਓ, ਦੁਕਾਨ ਤੇ ਲਾਓ, ਕਿੱਥੇ ਮਰਜ਼ੀ ਲਾਓ ਜੀ।
ਆਹ ਆਹ ਜਿਹੜਾ ਵੀ ਇਹ ਤੋਂ ਸਮਾਨ ਬਾਈ ਕੋਲੋਂ ਖਰੀਦ ਕੇ ਲੈ ਕੇ ਜਾਊਗਾ ਨਾ ਕੋਈ, ਜਿਹੜੇ ਵੀ ਚੀਜ਼, ਮੰਨ ਲਓ ਫਰਿੱਜ ਖਰੀਦ ਲਈ, ਕੂਲਰ ਖਰੀਦ ਲਿਆ, ਉਹਦੇ ਨਾਲ ਆਹ ਕੈਂਪਰ ਫ੍ਰੀ ਮਿਲਣਾ।
ਨਾਲੇ ਇੱਕ ਗੱਲ ਹੋਰ ਹੈ ਜੀ, ਆ ਕੈਂਪਰ ਬਾਈ ਜੀ ਉਹਨਾਂ ਨੂੰ ਹੀ ਮਿਲੂਗਾ ਜਿਹੜਾ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਉਹਨਾਂ ਨੂੰ ਦੇਣਾ?
ਹਾਂ, ਉਹਨਾਂ ਨੂੰ ਦੇਣਾ।
ਲਓ ਜੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਉਹਨੂੰ ਇਹ ਕੈਂਪਰ ਮਿਲਣਾਗਾ।
ਜਿਹੜਾ ਵੀਡੀਓ ਸ਼ੇਅਰ ਕਰਕੇ ਉਹਨੂੰ ਮਿਲਣਾ ਜੀ।
ਤੇ ਕਲਰ ਇਹਦੇ ਵਿੱਚ ਤੁਹਾਨੂੰ ਹੋਰ ਵੀ ਮਿਲ ਜਾਣੇ ਆ, ਜਿਵੇਂ ਇਹਦੀ ਪਲਾਸਟਿਕ ਦੀ ਜਾਲੀ ਹੈ ਨਾ ਸਾਰੀ, ਇਹ ਸਾਰੀ ਪਲਾਸਟਿਕ ਦੀ ਜਾਲੀ ਚ ਆ ਤੇ ਮਤਲਬ ਵੱਡਾ ਵੀ ਖਾਸਾ ਹੈ ਲੱਗਦਾ ਨਾ ਬਈ ਇਹ।
ਹਾਂ, ਇਹ ਵੀ ਮਾਡਲ ਵਧੀਆ। ਇਹ ਵੀ ਵੱਡਾ ਮਾਡਲ ਹੈ ਜੀ ਪੂਰਾ ਫੁੱਲ।
ਅੱਛਾ, ਇੱਕ ਇੱਕ ਗੱਲ ਹੋਰ ਆ ਬਈ ਇਹਨਾਂ ਦੀ, ਮੈਂ ਜਿੰਨਾ ਕੁ ਦੇਖਿਆ ਨਾ ਤਾਂ ਰੋੜ੍ਹਨਾ ਸੌਖਾ, ਨਿੱਕੇ ਨਿਆਣੇ ਘਰੇ ਹੈਗੇ ਨਾ, ਛੋਟੇ ਛੋਟੇ ਨਿਆਣੇ, ਉਹ ਵੀ ਧੱਕਾ ਲਾ ਕੇ ਇੱਧਰ ਉੱਧਰ ਜਿੱਧਰ ਮਰਜ਼ੀ ਕਰੀ ਜਾਣ, ਉਹਨੂੰ ਕੋਈ ਦਿੱਕਤ ਨਹੀਂ ਆਉਂਦੀ ਗੀ। ਤੇ ਇਹ ਤੋਂ ਇਲਾਵਾ ਬਈ ਆਪਣੇ ਕੋਲੇ ਫਰਿੱਜਾਂ ਆ ਗਈਆਂ ਹਨਾ?
ਹਾਂਜੀ ਹਾਂਜੀ।
ਆ ਜਾ ਬਈ ਅੱਗੇ ਤੁਹਾਨੂੰ ਫਰਿੱਜਾਂ ਵੀ ਦਿਖਾ ਦਈਏ। ਆ ਆ ਗਈਆਂ ਫਰਿੱਜ, ਇੱਥੇ ਸਾਰੇ ਆ ਗਏ। ਇਹ ਸੈਮਸੰਗ ਦੇ ਆ ਗਏ, ਸਾਰੇ ਸੈਮਸੰਗ ਦੇ ਨੇ ਇਹ?
ਸੈਮਸੰਗ ਦੇ।
ਸੈਮਸੰਗ ਕੰਪਨੀ ਦੇ ਫਰਿੱਜ ਮਿਲਣਗੇ ਤੇ ਵੱਡੇ ਛੋਟੇ ਸਾਰੇ ਹੀ ਮਿਲ ਜਾਣਗੇ ਹਨਾ?
ਹਾਂਜੀ ਹਾਂਜੀ ਸਰ।
ਤੇ ਇਹਨਾਂ ਦਾ ਰੇਟ ਰੂਟ ਕਿੰਨਾ ਕੁ ਬਾਈ ਇਹਨਾਂ ਦਾ?
ਹੁਣ ਜੇ ਬਾਜ਼ਾਰ ਦੀ ਗੱਲ ਕਰੀਏ ਤਾਂ ਇਹ ਰੇਟ ਇਹਨਾਂ ਦਾ 16.5 ਮੰਗੀ ਜਾਂਦਾ ਕੋਈ, ਕੋਈ 17.5 ਮੰਗੀ ਜਾਂਦਾ। ਆਪਾਂ ਦਵਾਂਗੇ 12,500 ਦਾ ਫਰਿੱਜ ਸੈਮਸੰਗ ਦਾ ਜੀ।
12,500 ਦਾ ਆਹ?
ਹਾਂਜੀ।
ਇਹ ਕਿੰਨੇ ਲੀਟਰ ਦਾ ਇਹ?
ਇਹ 190 ਲੀਟਰ ਦਾ ਫਰਿੱਜ ਹੈ ਜੀ।
190 ਲੀਟਰ ਦਾ ਫਰਿੱਜ।
ਨਾਲੇ 12,500 ਦਾ ਫਰਿੱਜ ਹੈ ਜੀ, 190 ਲੀਟਰ ਦਾ ਹੋਊਗਾ ਜੀ, ਠੀਕ ਹੈ। 20 ਸਾਲ ਦੀ ਮੋਟਰ ਦੀ ਗਾਰੰਟੀ ਹੈ ਜੀ।
ਅੱਛਾ, ਲਿਖਿਆ ਬਈ ਇੱਥੇ?
ਹਾਂਜੀ।
ਆਹ ਦਿਖਾ ਦੀ ਬਈ, ਇੱਥੇ ਲਿਖਿਆ ਵਾ ਨਾ 20 ਸਾਲ ਦੀ ਮੋਟਰ ਦੀ ਗਾਰੰਟੀ ਇਹਦੀ।
ਹਾਂਜੀ।
ਤੇ ਆ ਵੀ ਆ ਗਿਆ ਹਨਾ?
ਨਾਲੇ ਕੋਪਰ ਦੀ ਮੋਟਰ ਹੈ ਜੀ ਇਹਦੀ।
ਤੇ ਆਹ ਕਿੰਨੇ ਲੀਟਰ, ਸੇਮ ਹੀ ਹੈ ਤਾਂ?
ਸੇਮ ਲੀਟਰ ਹੈ ਜੀ, ਸੇਮ ਕਪੈਸਿਟੀ।
ਸੇਮ ਹੀ ਆ ਗਿਆ, ਆ ਵੀ ਸੇਮ ਹੀ ਆ ਗਿਆ, ਰੇਟ ਵੀ ਸੇਮ ਹੀ ਇਹਨਾਂ ਦਾ। ਉਸ ਤੋਂ ਬਾਅਦ ਆਹ ਵਾਲਾ ਕਿੰਨੇ ਲੀਟਰ ਦਾ?
ਇਹ ਵੱਡਾ ਆ ਜਾਂਦਾ ਜੀ, 200 ਪਲੱਸ ਲੀਟਰ ਦਾ ਆ ਜਾਂਦਾ ਜੀ।
ਅੱਛਾ।
ਹਾਂਜੀ।
ਤਾਂ ਇਹ 'ਚ ਤਾਂ ਖਾਸਾ ਹੀ ਸਮਾਨ ਸਮੂਨ ਟਿਕ ਜਾਂਦਾ ਮੈਨੂੰ ਲੱਗਦਾ ਹਨਾ?
ਹਾਂਜੀ ਹਾਂਜੀ।
ਬਾਈ ਜੀ, ਜਿੰਨਾ ਮਰਜ਼ੀ ਫਰੂਟ ਜਿਹੜਾ ਕੋਈ ਮਰਜ਼ੀ ਧਰੀ ਜਾਓ, ਇਹ 'ਚ ਬਹੁਤ ਖਾਨੇ ਖੁੰਨੇ ਨੇ ਤੇ ਬੋਤਲਾਂ ਵੀ ਖਾਸੀਆਂ ਟਿਕ ਜਾਂਦੀਆਂ, ਜਿੰਨੀਆਂ ਮਰਜ਼ੀ ਧਰ ਲਓ ਇਹਦੇ ਵਿੱਚ। ਤੇ ਹਰੇਕ ਚੀਜ਼ ਵਾਸਤੇ ਅਲੱਗ-ਅਲੱਗ ਜਿਹੜੇ ਇਹਦੇ ਵਿੱਚ ਆਹ ਖਾਨੇ ਜਿਹੇ ਬਣੇ ਹੋਏ ਆ। ਤੇ ਇਹਦਾ ਰੇਟ ਕਿੰਨਾ ਕੁ ਬਾਈ?
ਇਹ ਜੀ ਮੰਨ ਕੇ ਚੱਲੋ ਆਪਾਂ ਨੂੰ ਪੈ ਜਾਊਗਾ ਜੀ 17.5 ਤੋਂ, ਅਲੱਗ-ਅਲੱਗ ਮਾਡਲ ਹੈ ਜੀ, ਇਹ 17,500 ਦਾ ਮਾਡਲ ਹੈ ਜੀ।
17,500 ਦਾ।
ਹਾਂਜੀ, ਹਾਂਜੀ।
ਤੇ ਸਾਰੇ ਮਾਡਲ ਮਿਲ ਜਾਣੇ ਇਹ 'ਚ, ਸਾਰੇ ਕਲਰ ਆ ਦਿਖਾ ਦੇ ਬਈ, ਇੱਥੇ ਪਏ ਆ ਸਾਰੇ ਕਲਰ।
ਸਾਰੇ।
ਤੇ ਵੱਡੇ ਤੋਂ ਉਦੋਂ ਵੱਡਾ ਸਾਈਜ਼ ਵੀ ਮਿਲ ਜਾਣਾਗਾ। ਇਹ ਵੱਡਾ ਨਾ ਉਹਦੇ ਨਾਲੋਂ?
ਹਾਂਜੀ, ਇਹ ਪੂਰਾ ਵੱਡਾ ਮਾਡਲ ਹੈ ਜੀ, ਨਾਲ ਇਹਦੇ ਪੀੜ੍ਹੀ ਹੋਊਗੀ ਜੀ। ਹਾਂਜੀ।
ਇਹ ਕਿੰਨੇ ਦਾ?
ਇਹ ਬਾਈ ਜੀ ਆਪਾਂ ਬਾਜ਼ਾਰ 'ਚ ਚਲੇ ਜਾਈਏ ਤਾਂ 28.5 ਮੰਗੀ ਜਾਂਦਾ, ਕੋਈ 29.5 ਮੰਗੀ ਜਾਂਦਾ, ਕੋਈ 30 ਮੰਗੀ ਜਾਂਦਾ ਜੀ।
ਅੱਛਾ।
ਆਪਾਂ ਦਵਾਂਗੇ ਸਾਰਾ 23,500 ਰੁਪਏ ਦਾ ਜੀ।
23,500 ਦਾ ਤੇ ਕੈਂਪਰ ਇਹਦੇ ਨਾਲ ਵੀ ਫ੍ਰੀ ਹੈ?
ਕੈਂਪਰ ਇਹਦੇ ਨਾਲ ਵੀ free।
Camper ਇਹਦੇ ਨਾਲ ਵੀ ਫ੍ਰੀ ਮਿਲਣਾ ਤੁਹਾਨੂੰ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ, ਕੈਂਪਰ ਇਹਦੇ ਨਾਲ ਵੀ ਫ੍ਰੀ ਮਿਲਣਾ ਹੈ।
ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਊਗਾ।
ਤੇ ਆਹ ਵਾਸ਼ਿੰਗ ਮਸ਼ੀਨਾਂ ਵੀ ਮਿਲ ਜਾਣਗੀਆਂ ਤੁਹਾਨੂੰ, ਜਿੱਦਾਂ ਦੀ ਮਰਜ਼ੀ ਲੈ ਲਓ, ਮੈਨੂਅਲ ਲੈ ਲਓ ਜਾਂ ਫੁੱਲੀ ਆਟੋਮੈਟਿਕ ਹੈ ਨਾ, ਤੁਹਾਨੂੰ ਉਹ ਵੀ ਮਿਲ ਜਾਣੀ, ਜਿਵੇਂ ਆਹ ਪਈ ਹੈ ਨਾ।
ਹਾਂਜੀ ਹਾਂਜੀ।
ਆਹ ਫੁੱਲੀ ਆਟੋਮੈਟਿਕ ਹੈ ਨਾ ਬਾਈ?
ਹਾਂਜੀ,
ਸੈਮਸੰਗ ਦੀ ਫੁੱਲੀ ਆਟੋਮੈਟਿਕ ਜਿਹੜੀ ਇਹ ਵੀ ਵਾਸ਼ਿੰਗ ਮਸ਼ੀਨ ਮਿਲ ਜਾਣੀ ਹੈ, ਸਾਰੀਆਂ ਇਹ 'ਚ ਪਈਆਂ, ਜਿੰਨੇ ਕਿਲੋ ਵਾਲੀ ਮਰਜ਼ੀ ਲੈ ਲੈਣਾ ਹਨਾ, ਵੱਡੀ ਛੋਟੀ ਸਾਰੀਆਂ ਮਿਲ ਜਾਣਗੀਆਂ।
ਹਾਂਜੀ।
ਤੇ ਬਈ ਮੰਨ ਲਓ ਜੇ ਕਿਸੇ ਨੇ ਬਜਾਜ ਤੇ ਜਾਂ ਉਹ ਕ੍ਰੈਡਿਟ ਕਾਰਡ ਤੇ ਲੋਨ ਲਾਨ ਲੈਣਾ ਹੁੰਦਾ, ਇਦਾਂ ਦਾ ਸਿਸਟਮ ਹੁੰਦਾ, ਉਹ ਵੀ ਹੁੰਦਾ ਆਪਣੇ ਕੋਲ?
ਹਾਂਜੀ, ਬਜਾਜ ਦਾ ਕਾਰਡ ਵੀ ਸਾਡੀ ਦੁਕਾਨ ਵੱਲੋਂ ਫ੍ਰੀ ਹੈ ਜੀ।
ਅੱਛਾ।
ਹਾਂਜੀ।
ਨਹੀਂ ਤਾਂ ਮਤਲਬ ਪੈਸੇ ਲੱਗਦੇ ਉਹਦੇ ਬਣਾਉਣ ਦੇ?
ਨਹੀਂ ਤਾਂ ਜੀ ਕੋਈ 530 ਮੰਗੀ ਜਾਂਦਾ, ਕੋਈ 450 ਮੰਗੀ ਜਾਂਦਾ ਜੀ, ਆਪਾਂ ਫ੍ਰੀ ਬਣਾ ਕੇ ਦਵਾਂਗੇ ਕਾਰਡ ਜੀ।
ਕਾਰਡ ਵੀ ਫ੍ਰੀ? ਲਓ ਵੀ ਆ ਤਾਂ ਬਾਹਲੀਆਂ ਮੌਜਾਂ ਲੱਗ ਗਈਆਂ, ਨਾਲੇ ਤਾਂ ਕੈਂਪਰ ਫ੍ਰੀ ਮਿਲਣਾ ਤੇ ਨਾਲੇ ਬਜਾਜ ਦਾ ਕਾਰਡ ਤੁਹਾਨੂੰ ਫ੍ਰੀ ਮਿਲ ਜਾਣਾ।
ਹਾਂਜੀ, ਕਾਰਡ ਵੀ।
ਤੇ ਇੱਥੋਂ ਚੁੱਪ ਕਰਕੇ ਜੇ ਪੈਸੇ ਨਹੀਂ ਹੈਗੇ, ਫਾਈਨੈਂਸ ਕਰਾਉਣਾ ਤੇ ਆਪਦਾ ਲੈ ਜਾਣਾ ਇੱਥੋਂ ਨਾ। ਕ੍ਰੈਡਿਟ ਕਾਰਡ ਵੀ ਉਹ ਹੁੰਦਾ ਆਪਣੇ ਕੋਲ?
ਕ੍ਰੈਡਿਟ ਕਾਰਡ ਵੀ ਸਵਾਈਪ ਹੈ ਜੀ।
ਕ੍ਰੈਡਿਟ ਕਾਰਡ ਵੀ ਸਵਾਈਪ ਕਰ ਦਿੰਦੇ ਆ। ਤੇ ਇਹ ਤੋਂ ਇਲਾਵਾ ਤੁਹਾਨੂੰ ਜਿਵੇਂ LCDਆਂ ਪਈਆਂ ਹਨਾ, ਇਹ LCDਆਂ ਵੀ ਮਿਲ ਜਾਣਗੀਆਂ ਤੁਹਾਨੂੰ। ਕਿੰਨੇ ਕਿੰਨੇ ਇੰਚੀ ਦੀਆਂ ਹੋਣਗੀਆਂ LCDਆਂ ਆਪਣੇ ਕੋਲੇ?
ਆਪਣੇ ਕੋਲ 32 ਤੋਂ ਲੈ ਕੇ ਜੀ 43, ਬਾਕੀ 50, 55 ਜੀ, ਜਿਹੜਾ ਕਹੋਗੇ ਉਹੀ ਸਾਈਜ਼ ਆਪਣੇ ਕੋਲ ਮਿਲ ਜੂਗਾ।
ਸਾਰੇ ਸਾਈਜ਼ ਦੀਆਂ। ਤੇ ਆਹ ਆਪਣੇ ਕੋਲ ਆਰਓ ਵੀ ਮਿਲ ਜਾਣਗੇ ਹਨਾ?
ਆਰਓ ਵੀ ਆ ਜਾਂਦੇ ਜੀ, ਹਾਂਜੀ।
ਕਿਹੜੀ ਕਿਹੜੀ ਕੰਪਨੀ ਦੇ ਆਰਓ ਨੇ?
ਆਰਓ ਦੇ ਜੀ ਜੇ ਨਿਗਾਹ ਮਰਾ ਦਈਏ, ਆਪਣੇ ਕੋਲ ਹੀ ਆ ਮਿਲ ਜੂ, ਕੈਂਟ ਦਾ ਆਰਓ ਮਿਲ ਜੂਗਾ ਜੀ, ਸੁਜਾਤਾ ਦਾ ਆਰਓ ਮਿਲ ਜੂਗਾ।
ਅੱਛਾ।
ਹਾਂਜੀ, ਬਾਕੀ ਐਕੁਆ ਫਰੈਸ਼ ਦਾ ਮਿਲ ਜੂਗਾ ਜੀ, ਸਟਾਰ ਐਕਸ ਦਾ ਮਿਲ ਜੂਗਾ। ਵਧੀਆ, ਕਹਿਣ ਦਾ ਮਤਲਬ ਟੌਪ ਦੇ ਬ੍ਰਾਂਡ ਆ ਜੀ ਆਪਣੇ ਕੋਲ।
ਵਧੀਆ ਕੰਪਨੀ ਦੇ, ਚੰਗੇ ਬ੍ਰਾਂਡ ਦੇ ਜਿਹੜੇ ਚੰਗੇ ਚੰਗੇ ਬ੍ਰਾਂਡ ਦੇ ਮਿਲ ਜਾਣਗੇ ਤੁਹਾਨੂੰ।
ਚੰਗੇ ਬ੍ਰਾਂਡ ਆ ਜੀ।
ਤੇ ਚਿਮਨੀਆਂ ਪਈਆਂ ਹੈਗੀਆਂ ਘਰ ਦੇ ਵਿੱਚ, ਜੇ ਕਿਸੇ ਨੂੰ ਲੋੜ ਆ ਨਾ ਚਿਮਨੀਆਂ ਦੀ, ਤਾਂ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੀਆਂ ਹੈਗੀਆਂ ਤੇ ਵਧੀਆ ਤੇ ਬਹੁਤ ਹੀ ਘੱਟ ਰੇਟਾਂ ਦੇ ਵਿੱਚ।
ਹਾਂਜੀ।
ਤੇ ਇਹਨਾਂ ਦੇ ਰੇਟ ਰੂਟ ਕੀ ਹੋਣਗੇ ਚਿਮਨੀਆਂ ਦੇ?
ਚਿਮਨੀਆਂ ਮੰਨ ਕੇ ਚੱਲੋ ਜੀ, ਆਪਣੀ ਸਟਾਰਟਿੰਗ 6500 ਰੁਪਏ ਤੋਂ ਹੋ ਜਾਂਦੀ ਚਿਮਨੀ ਸਟਾਰਟ ਜੀ।
ਉਹ ਵਾਲੀ ਜਿਹੜੀ ਅੱਗੇ ਪਈ ਆ।
ਤੇ ਗਾਰੰਟੀ ਵੀ ਇਹਦੀਆਂ ਮੰਨ ਕੇ ਚੱਲੋ ਜੀ, ਸਾਰੀ ਉਮਰ ਦੀ ਗਾਰੰਟੀ ਹੈ ਜੀ ਚਿਮਨੀ ਦੀ ਵੀ।
ਅੱਛਾ ਜੀ।
ਹਾਂਜੀ, ਹਾਂਜੀ।
ਜਿਹੜਾ ਇੱਕ ਵਾਰੀ ਲੈ ਗਿਆ ਬਸ ਐ ਵੀ ਪੱਕਾ ਹੀ ਕੰਮ ਹੋ ਗਿਆ, ਪੱਕੇ ਜੜੇ ਗਏ ਹੈਂ।
ਹਾਂਜੀ, ਹਾਂਜੀ।
ਤੇ ਸਾਰੀ ਉਮਰ ਦੀ ਬਈ ਜੀ ਇਹਨਾਂ ਦੀ ਵੀ ਗਾਰੰਟੀ ਹੈਗੀ ਚਿਮਨੀਆਂ ਦੀ। ਤੇ ਤੁਹਾਨੂੰ ਹੁਣ ਇੱਥੋਂ ਹਰੇਕ ਚੀਜ਼ ਮਿਲਣੀ ਆ ਨਾ, ਇਲੈਕਟ੍ਰੋਨਿਕ ਦੀ ਹਰੇਕ ਚੀਜ਼, ਨਿੱਕੀ ਮੋਟੀ ਛੋਟੀ ਜੋ ਵੀ ਚੀਜ਼ ਚਾਹੀਦੀ ਆ, ਪ੍ਰੈਸਾਂ ਤੋਂ ਲੈ ਕੇ ਆ ਜੱਗ ਹੋ ਗਏ, ਟੋਸਟਰ ਵਾਲੇ, ਜੋ ਵੀ ਤੁਹਾਨੂੰ ਚਾਹੀਦਾ ਹਰੇਕ ਚੀਜ਼ ਇੱਥੋਂ ਮਿਲਣੀ ਆ। ਗੀਜ਼ਰ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਤੇ ਗੱਦੇ ਵੀ ਬਾਈ ਕੋਲ ਮਿਲ ਜਾਣੇ, ਹਰੇਕ ਚੀਜ਼ ਹਨਾ।
ਹਾਂਜੀ, ਹਾਂਜੀ, ਹਾਂਜੀ ਬਾਈ ਜੀ, ਅਲਮਾਰੀਆਂ, ਬਾਕੀ ਆਪਣਾ ਖੁਦ ਦਾ ਫਰਨੀਚਰ ਦਾ ਕੰਮ ਹੈ ਜੀ।
ਅਲਮਾਰੀਆਂ ਵੀ ਹੁੰਦੀਆਂ ਆਪਣੇ ਕੋਲ ਬਾਈ? ਹਾਂ।
ਅਸੀਂ ਆਪ ਬਣਾ ਕੇ ਸੇਲ ਕਰਦੇ ਹਾਂ ਜੀ।
ਅੱਛਾ।
ਅਸੀਂ ਕਿਸੇ ਤੋਂ ਲੈਂਦੇ ਨਹੀਂਗੇ। ਅਸੀਂ ਜਿਹੜਾ ਕਸਟਮਰ ਕਹਿੰਦਾ ਆਹ ਚੀਜ਼ ਐ ਲਾਣੀ ਹੈ, ਅਸੀਂ ਉਵੇਂ ਲਾ ਕੇ ਦਵਾਂਗੇ ਜੀ।
ਅੱਛਾ, ਆਪਣੇ ਕੋਲ ਹੁਣ ਬੈੱਡ, ਗੱਦੇ, ਅਲਮਾਰੀਆਂ, ਹਰੇਕ ਚੀਜ਼, ਮੰਨ ਲਓ ਲੱਕੜ ਦਾ ਸਾਰਾ ਸਮਾਨ ਮਿਲ ਜਾਣਾ, ਫਰਨੀਚਰ ਹਨਾ, ਸਾਰਾ ਸਮਾਨ ਤੁਹਾਨੂੰ ਮਿਲ ਜਾਊਗਾ। ਤੇ ਕੂਲਰ ਤੋਂ ਮੰਨ ਲਓ ਹੁਣ ਸੀਜ਼ਨ ਚੱਲੀ ਜਾਂਦਾ ਨਾ ਕੂਲਰ ਦਾ, ਤੇ ਗਰਮੀਆਂ ਦਾ ਸੀਜ਼ਨ ਹੈ, ਹਰੇਕ ਬੰਦੇ ਨੂੰ ਜ਼ਰੂਰਤ ਹੁੰਦੀ ਹੈ ਨਾ। ਤੇ ਏਸੀ ਵਗੈਰਾ ਵੀ ਹੁੰਦੇ ਬਈ ਆਪਣੇ ਕੋਲੇ?
ਏਸੀ ਵੀ ਹੁੰਦੇ ਆ ਜੀ, ਏਸੀ ਆ ਪਿਆ ਜੀ।
ਆ ਪਏ ਆ ਏਸੀ। ਏਸੀ ਵੀ ਬਾਈ ਕੋਲੇ ਹੈਗਾ। ਇਨਵਰਟਰ ਏਸੀ ਬਈ ਇਹ?
ਇਨਵਰਟਰ ਹੈ, ਇਨਵਰਟਰ ਨੇ।
ਅੱਛਾ, ਇਹਨਾਂ ਦਾ ਕੀ ਰੇਟ ਰੂਟ ਹੈ, ਕਿੰਨੇ ਕੁ ਦਾ?
ਏਸੀ ਬਾਜ਼ਾਰ 'ਚ ਤੁਸੀਂ ਆਪਣਾ ਮੰਨ ਕੇ ਚੱਲੋ 36.5 ਦਾ ਵੀ ਮਿਲੀ ਜਾਂਦਾ ਜੀ, ਕੋਈ 38 ਮੰਗੀ ਜਾਂਦਾ, ਕੋਈ 40। ਆਪਣੇ ਕੋਲ ਏਸੀ ਪਊਗਾ 1.5 ਟਨ ਦਾ ਇਨਵਰਟਰ ਏਸੀ ਕੋਪਰ ਦੇ ਵਿੱਚ ਜੀ, 28,500 ਰੁਪਏ ਦਾ ਏਸੀ ਜੀ।
28,500 ਰੁਪਏ ਦਾ ਏਸੀ ਸਿਰਫ ਹੀ?
ਹਾਂਜੀ, ਪੂਰਾ 28,500 ਰੁਪਏ ਦਾ ਜੀ।
ਤੇ ਆ ਪੱਖੇ ਵੀ ਜਿਨ੍ਹਾਂ ਨੂੰ ਘਰ ਦੇ ਵਿੱਚ ਜ਼ਰੂਰਤ ਆ, ਉਹ ਵੀ ਮਿਲ ਜਾਣਗੇ। ਤੇ ਜਿੰਨਾ ਮਰਜ਼ੀ ਮਾਲ ਤਾਂ ਵਾਧੂ ਆ ਨਾ ਬਾਈ। ਇਹ ਤੋਂ ਇਲਾਵਾ ਹਰ ਤਰ੍ਹਾਂ ਦੇ ਜਿਹੜੇ ਤੁਹਾਨੂੰ ਬੈਟਰੀ ਵੀ ਇੱਥੋਂ ਮਿਲ ਜਾਣੇ ਹੈਗੇ, ਹਰੇਕ ਕੰਪਨੀ ਦਾ ਪਲਾਂ ਦੀ 180 ਐਂਪੀਅਰ ਦਾ। ਤੇ ਇੱਧਰ ਇੱਕ ਆ ਪਿਆ ਹੈਗਾ, ਇਹ 200 ਐਂਪੀਅਰ ਦਾ। ਤੇ ਜਿਨ੍ਹਾਂ ਨੂੰ ਛੱਤ ਵਾਲੇ ਪੱਖੇ ਚਾਹੀਦੇ ਨੇ, ਉਹ ਵੀ ਇੱਥੋਂ ਮਿਲ ਜਾਣੇ ਤੇ ਬਹੁਤ ਹੀ ਵਾਜਬ ਜਿਹੇ ਰੇਟਾਂ ਤੇ। ਤੇ ਜਿਨ੍ਹਾਂ ਨੇ ਕਿਸ਼ਤਾਂ ਤੇ ਲੈਣਾ, ਉਹ ਵੀ ਇੱਥੋਂ ਤੁਹਾਨੂੰ ਕਿਸ਼ਤਾਂ ਤੇ ਵੀ ਸਾਰਾ ਸਮਾਨ ਮਿਲ ਜਾਣਾ। ਆਹ ਬਾਈ ਦੇ ਕੋਲੇ ਕੂਲਰ ਤੁਸੀਂ ਦੇਖੋ, ਹਰੇਕ ਕੁਆਲਿਟੀ ਦਾ ਕੂਲਰ ਤੁਹਾਨੂੰ ਮਿਲ ਜਾਣਾ, ਪਲਾਸਟਿਕ ਦਾ, ਲੋਹੇ ਦਾ, ਜਿੱਦਾਂ ਦਾ ਛੋਟਾ ਵੱਡਾ ਜਿਹੜਾ ਵੀ ਕੂਲਰ ਚਾਹੀਦਾ ਤੁਹਾਨੂੰ ਇੱਥੇ ਮਿਲ ਜਾਣਾ। ਗਡਾਊਨ 'ਚ ਬਾਈ ਕੋਲ ਭਰੇ ਪਿਆ ਇੱਥੇ, ਇੱਕ ਗਡਾਊਨ ਅੱਗੇ ਵੀ ਹੈ ਬਾਈ ਕੋਲੇ, ਸਾਰਾ ਸਮਾਨ ਉੱਥੇ ਹੀ ਪਿਆ। ਜਿਹੜੀ ਚੀਜ਼ ਚਾਹੀਦੀ ਤੁਹਾਨੂੰ ਇੱਥੋਂ ਮਿਲ ਜਾਣੀ ਹੈ ਤੇ ਆਸਾਨ ਕਿਸ਼ਤਾਂ ਤੇ ਵੀ ਮਿਲ ਜਾਣੀ। ਜਿਨ੍ਹਾਂ ਨੇ ਕਿਸ਼ਤਾਂ ਤੇ ਲੈਣਾ ਨਾ ਸਮਾਨ, ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣਾ ਗਾ। ਤੇ ਬਾਈ, ਆਪਣਾ ਐਡਰੈਸ ਕੀ ਹੈ ਜਿੱਥੇ ਆਪਾਂ ਖੜੇ ਹਾਂ, ਲੋਕੇਸ਼ਨ ਕੀ ਹੈ ਇਹਦੀ?
ਐਡਰੈਸ ਆਪਣਾ ਹੈਗਾ ਜੀ ਮੁਲਤਾਨੀਆ ਰੋਡ, ਨੇੜੇ ਦਾਣਾ ਮੰਡੀ ਜੀ।
ਬਠਿੰਡਾ, ਪੰਜਾਬ।
ਦੁਕਾਨ ਦਾ ਕੀ ਨਾਮ ਆਪਣਾ?
ਦੁਕਾਨ ਦਾ ਨਾਮ ਹੈਗਾ ਜੀ ਲਵਲੀ AV centre.
Lovely AV centre. ਤੇ ਮੋਬਾਈਲ ਨੰਬਰ?
ਮੋਬਾਈਲ ਨੰਬਰ ਹੈਗਾ ਜੀ 73475 40076 ਜੀ।
ਅੱਛਾ ਬਾਈ, ਕੋਈ ਕਲੋਜ਼ ਹੁੰਦੀ ਹੈ ਮੰਨ ਲਓ ਸੰਡੇ ਨੂੰ ਜਾਂ ਕੋਈ ਹੋਰ ਦਿਨ, ਕਿੰਨੇ ਟਾਈਮਿੰਗ ਕੀ ਰਹਿੰਦੀ?
ਨਾ ਜੀ, ਆਪਣਾ ਜੀ ਹਫਤੇ ਦੇ 7 ਦਿਨ ਖੁੱਲਿਆ ਰਹਿੰਦਾ ਜੀ ਆਪਣੀ ਦੁਕਾਨ।
ਅੱਛਾ, ਤੇ ਟਾਈਮਿੰਗ ਕੀ ਰਹਿੰਦੀ ਦੁਕਾਨ ਦੀ?
ਟਾਈਮਿੰਗ ਹੈਗੀ ਆਪਣੀ 9 ਤੋਂ 9 ਜੀ।
9 ਤੋਂ 9।
ਹਾਂਜੀ।
ਬਾਈ ਜੀ, ਦੁਕਾਨ ਦਾ ਐਡਰੈਸ ਤੁਹਾਨੂੰ ਮੈਂ ਸਮਝਾ ਦੇਣਾ। ਮੁਲਤਾਨੀਆਂ ਰੋਡ ਤੇ ਆਪਾਂ ਇਸ ਟਾਈਮ ਖੜੇ ਆਂਗੇ ਤੇ ਆਹ ਟਾਲ ਨਾ ਜਿਹੜੀ, ਜਦੋਂ ਆਪਾਂ ਗਊਸ਼ਾਲਾ ਇਹਦੇ ਕੋਲੇ ਆਉਣੇ ਹੈਗੇ ਮੁਲਤਾਨੀਆਂ ਰੋਡ ਤੇ ਇੱਕ ਟਾਲ ਹੈਗੀ, ਤਾਂ ਉਹਦੇ ਬਿਲਕੁਲ ਕੋਲੇ ਜਿਹੜੀ AV centre ਦੇ ਨਾਂ ਤੇ ਜਿਹੜਾ ਇਹਨਾਂ ਦੀ ਬਾਈ ਉਹਨਾਂ ਦੀ ਦੁਕਾਨ ਹੈਗੀ।
AV centre.
ਤੇ ਮੁਲਤਾਨੀਆਂ ਰੋਡ ਆ, ਜਦੋਂ ਆਪਾਂ ਮੁਲਤਾਨੀਆਂ ਪੁਲ ਤੇ ਚੜ੍ਹਦੇ ਨਾ ਇਧਰੋਂ ਸਬਜ਼ੀ ਮੰਡੀ ਵਾਲੇ ਪਾਸਿਓਂ, ਤਾਂ ਉੱਥੇ ਬਾਈ ਉਹਨਾਂ ਦੀ ਦੁਕਾਨ ਆ। ਤਾਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ। ਬਾਈ ਇਹਨਾਂ ਦਾ ਨੰਬਰ ਆਪਾਂ ਨੀਚੇ ਲਿਖ ਦਾਂਗੇ। 9 ਤੋਂ 9 ਦੁਕਾਨ ਖੁੱਲੀ ਹੁੰਦੀ ਹੈ ਤੇ ਸੱਤੇ ਦਿਨ ਹੀ ਖੁੱਲੀ ਹੁੰਦੀ ਹੈ ਦੁਕਾਨ। ਜਦੋਂ ਮਰਜ਼ੀ ਇੱਥੇ ਆ ਕੇ ਤੁਸੀਂ ਜਿਹੜੀ ਵੀ ਚੀਜ਼ ਚਾਹੀਦੀ ਇੱਥੋਂ ਲਿਜਾ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ। ਧੰਨਵਾਦ।